ਵੀ ਆਈ ਜਾ ਕੇ ਗੱਲਬਾਤ ਕਰੀਏ ਠੀਕ ਹੈ ਤੁਹਾਨੂੰ ਬੇਨਤੀ ਹੱਥ ਜੋੜ ਕੇ ਹੈ ਕਿ ਆਪਾਂ ਇਸ ਕੰਮ ਨੂੰ ਵਧਾਈਏ ਅੱਗੇ ਜੇ ਨੇ ਵੀ ਭਈਏ ਪ੍ਰਵਾਸੀ ਇੱਥੇ ਰਹਿੰਦੇ ਉਹਦੇ ਆਪਾਂ ਵੈਰੀਫਿਕੇਸ਼ਨ ਕਰਾ ਕੇ ਚੈੱਕ ਕਰੀਏ ਵੀ ਨਜਾਇਜ਼ ਨੇ ਕਿ ਜਾਇਜ਼ ਨੇ ਜੇ ਕੋਈ ਤੰਗ ਕਰਦਾ ਤੇ ਜਖਦਾ ਬਾਬਾ ਕੁਲਵਿੰਦਰ ਸਿੰਘ ਆ ਚਮਕੌਰ ਸਾਹਿਬ ਬਾਬਾ ਸ਼ੰਗਾਰਾ ਸਿੰਘ ਆ ਤੇ ਕੋਈ ਵੀ ਤੰਗ ਕਰਦਾ ਸਾਨੂੰ ਦੱਸੋ ਅਸੀਂ ਆਪ ਨਹੀਂ ਨਹੀਂ ਹਟਦਾ ਤੇ ਅਸੀਂ ਆਪ ਡਾਂਗ ਮਾਰ ਕੇ ਢਾਵਾਗੇ ਕੋਈ ਚੱਕਰ ਨਹੀਂ ਆ ਜਿੱਦਾਂ ਇਹ ਭਜਦੇ ਉਦਾਂ ਹੀ ਭਜਾਓ ਇਹਨਾਂ ਕੋਈ ਚੱਕਰ ਨਹੀਂ ਤੇ ਬਾਅਦ ਇਦਾਂ ਹੀ ਆ ਕਿ ਆਪਣਾ ਭਰਾ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਕਿ ਇਹਨਾਂ ਦੀ ਨੇਰੀਆ ਲੈ ਆਓ ਕੋਈ ਚੱਕਰ ਨਹੀਂ ਕਿ ਜਿਹਨੇ ਇਹ ਡਾਂਗਦਾ ਨਹੀਂ ਫਿਰੋਗੇ ਉਹਨੇ ਇਹਨਾਂ ਨੂੰ ਸੁਧਰਨਾ ਤਾਂ ਵੀ ਮੰਡੀ ਨੰਨੀ ਆਦਾ ਹੈ ਬਾਬਾ ਜੀ ਮੰਡੀ ਨੰਨੀ ਮੰਡੀ ਆਦਾ ਹੈ ਓਏ ਭਜਾਓ ਵਾ ਬਚਾਓ ਓਏ ਭਜਾਓ ਇਹ ਕਿਦਾਂ ਇੱਕ ਬਾਅਦ ਵਿੱਚ ਗਾਣਾ ਕੱਢਦੇ ਅਸੀਂ ਇਹਨਾਂ ਨੂੰ ਕਹਿੰਦੇ ਨਾ ਵੀ ਪੰਜਾਬੀ ਨਹੀਂ ਹੋਰੇ ਭਈਏ ਨਹੀਂ ਲਗਾਉਂਗੇ ਤਾਂ ਇਹਨਾਂ ਨੇ ਬਾਅਦ ਵਿੱਚ ਦੇ ਪਾਪਾ ਆ ਕੇ ਗਾਣਾ ਕੱਢਦੇ ਸਨ ਕਹੇ ਰਹੇ ਕਿ ਭਾਈ ਕਹੇ ਰਹੇ ਕਿ ਇੱਧਰ ਦੇ ਲੋਕ ਕਹੇ ਕਿ ਗਾਲਾਂ ਕੱਢਦੇ ਮੇਰੀ ਸੁਣ ਲੋ ਗੱਲ ਬੜੇ ਧਿਆਨ ਨਾਲ ਬਦਮਾਸ਼ੀ ਮੈਂ ਚੱਲਣ ਨਹੀਂ ਦੇਣੀ ਠੀਕ ਹੈ ਕੰਮ ਕਰਨਾ ਕਰੋ ਨਹੀਂ ਤੇ ਜਿਹਦੀ ਇਹ ਦੁਕਾਨ ਹੈ ਇਹਨਾਂ ਨੂੰ ਨਹੀਂ ਸਮਝਣ ਆਏਗਾ ਬੁਢਾ ਜਿਹੜਾ ਉਹ ਉਹਨੂੰ ਕੱਲ ਸਮਝਾਇਆਤਾ ਸੀ ਉਹ ਫੇਰ ਆ ਕੇ ਰੇੜੀਆਂ ਲਵਾਇਆਂ ਉਹਨਾਂ ਨੇ ਕੱਲ ਕੱਲ ਤੋਂ ਇਹ ਕੰਮ ਨਹੀਂ ਲੱਗਣਾ ਚਾਹੀਦਾ ਇੱਥੇ ਬੰਦ ਕਰ ਦੋ ਨਹੀਂ ਤੇ ਜਿਹੜੀ ਇਹ ਦੁਕਾਨ ਦਾ ਮਾਲਕ ਹੈ ਮੈਂ ਸ਼ਟਰ ਲਾ ਦੇਣਾ ਤੇ ਜੇ ਕਿਸੇ ਨੇ ਬਦਮਾਸ਼ੀ ਕੀਤੀ ਜਾਂ ਕਿਸੇ ਨੂੰ ਗਾਲ ਕੱਢੀ ਡਾਂਗ ਫਿਰੇਗੀ ਇੱਥੇ ਸਮਝ ਗਏ ਨਾ ਅਸੀਂ ਗਾਲ ਹੀ ਇਹਨਾਂ ਦੀ ਸਾਰੀ ਰੇੜੀਆਂ ਚਕਾਈਆਂ ਔਰ ਸਾਰਾ ਗਬਰਤਾ ਨੀ ਕਰਨੀ ਦਾਗ ਫਿਰੋਗੀ ਐਵੇ ਤਾਂ ਗਲਤ ਕੰਮ 1% ਵੀ ਬਰਦਾਸ਼ਤ ਨਹੀਂ ਕਰਾਂਗੇ ਪਹਿਲਾ ਦੱਸ ਤਾਂ ਇਹਦੇ ਪਾਪਾ ਤੇ ਜੀ ਅੱਛਾ ਕੌਣ ਆ ਤੁਹਾਡਾ ਹੈ ਨਹੀਂ ਤੇ ਪਾਪਾ ਕੱਲ ਉਹਨੇ ਸਿਆ ਕਰਦੇ ਜੀ ਇਹ ਕਹਿੰਦਾ ਮੈਂ ਆਂਦਾ ਉਰੇ ਖੜਿਆ ਵੀ ਚਕਾ ਕੇ ਦਿਖਾਉ ਕਿਹੜਾ ਚਕੰਦਾ ਏ ਦਾਗ ਫੇਰ ਨਹੀਂ ਹੁਣ ਫੇਰ ਦੋ ਰੇੜੀਆਂ ਪੱਟਾ ਦੋ ਤੇ ਇਸ ਸਮੇਂ ਤਸਵੀਰਾਂ ਦੇਖੋ ਤਸਵੀਰਾਂ ਕੁਰਾਲੀ ਦੀਆਂ ਨੇ ਸਬਜੀ ਮੰਡੀ ਦੇ ਵਿੱਚ ਨਿਹੰਗ ਸਿੰਘ ਫੌਜਾ ਪਹੁੰਚੀਆਂ ਨੇ ਔਰ ਜਿਹੜੇ ਵੀ ਪ੍ਰਵਾਸੀ ਆ ਤੇ ਬਦਮਾਸ਼ੀ ਕਰਦੇ ਆ ਤੁਸੀਂ ਤਸਵੀਰਾਂ ਦੇਖੋ ਉਹਨਾਂ ਦੀਆਂ ਹੁਣ ਵੀ ਕਰ ਰਹੇ ਬਦਮਾਸ਼ੀ ਕਰਦੇ ਹੋਣੀ ਠੱਗਿਆ ਇਹਨਾਂ ਨੇ ਲੱਗਣੀ ਚਾਹੀਦੀ ਇੱਧਰ ਦੇ ਬਹਿੜਦੇ ਆ ਇਹ ਇੱਥੇ ਆਜੋ ਇਹੀ ਹੈ ਜੀ ਇਹੀ ਇੱਧਰ ਇਹਨੇ ਲਿਆਤੇ ਹੋਏ ਆ ਸਾਰੇ ਪ੍ਰਵਾਸੀ ਇਹ ਪਹਿਲਾਂ ਇਕੱਲਾ ਆਇਆ ਤਾਂ ਹੁਣ ਇਹਨੇ ਸਾਰੇ ਲਿਆਤੇ ਆ ਇਹ 24 ਘੰਟੇ ਗੁੱਟਕੇ ਖਾਂਦੇ ਵਿਚਕਾਰੀਆਂ ਮਾਰਦੇ ਗੁਰਦੁਆਰਾ ਸਾਹਿਬ ਦੇ ਕੋਲ ਕਿਹੜਾ ਹੈ ਕਿਹੜਾ ਹੈ ਇਹ ਲੂਗੇ ਹੁਣ ਦੇਖ ਕੇ ਆ ਆ ਇਹਨੂੰ ਦੇਖਾਂ ਭੈਣ ਜੀ ਇਹ ਨਹੀਂ ਇਹ ਨਹੀਂ ਆ ਇਹ ਦੂਆ ਹੈ ਆ ਗਿਆ ਬੰਦ ਫਾਟਾ ਫੜ ਕੇ ਪੰਜਾਬ ਦੇ ਵਿੱਚ ਠੀਕ ਹੈ ਨਾ ਇੱਕ ਇੱਕ ਬਿਹਾਰੀ ਨੇ ਆ ਮਾੜਾ ਕਰਮ ਕਰਿਆ ਨਾ ਉਹਦੇ ਕਰਕੇ ਤੁਸੀਂ ਸਾਰੇ ਪੀਸੇ ਜਾਓਗੇ ਹੁਣ ਇਹ ਗੁਰਦੁਆਰਾ ਸਾਹਿਬ ਦੇ ਕੋਲ ਗੁੱਟਕੇ ਖਾਂਦੇ ਆ ਜੜਦੇ ਖਾਂਦੇ ਆ ਬੀੜੀਆਂ ਪੀਂਦੇ ਆ ਗੁਰਦੁਆਰਾ ਸਾਹਿਬ ਦੀ ਬੇਗਦਰੀ ਕਰਦੇ ਆ ਇਹ ਪੂਰੀ ਪੂਰੇ ਬਿਆਦਰੀ ਕਰਦੇ ਹੋ ਗੁਰਦੁਆਰਾ ਸਾਹਿਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਗੁਰਦੁਆਰੇ ਦੇ ਕੋਲ ਗੁਟਕਾ ਕੁਲੀਪਾ ਲਾਉਨੇ ਹੋ ਉੱਥੇ ਤੁਸੀਂ ਲੰਗਰ ਖਾਣੇ ਉ ਜਾ ਜਾ ਕੇ ਦੁਬਾਰਾ ਇਹ ਕੰਮ ਨਹੀਂ ਹੋਣਾ ਚਾਹੀਦਾ ਹੁਣ ਨਹੀਂ ਤੇ ਅਸੀਂ ਛਿੱਤਰ ਹੀ ਮਾਰਨੇ ਆ ਕੋਈ ਬੰਦਾ ਸਬਜ਼ੀ ਲੈਣ ਆਉਂਦਾ ਨਾ ਇਹ ਬਹੁਤ ਟੁੱਟ ਰੁੱਟ ਕੇ ਪੈਨੇ ਜੀ ਐਨ ਤੁਹਾਡੇ ਕੋਲ ਸਬਜ਼ੀ ਕੋ ਲੈਣ ਆਂਦਾ ਤੁਸੀਂ ਠੋਕ ਕੇ ਰੇਟ ਲਾਉਨੇ ਹੋ ਨਾਲੇ ਤੁਸੀਂ ਬਦਮਾਸ਼ੀਆਂ ਕਰਦੇ ਹੋ ਰੋਡ ਤੱਕ ਦੀਆਂ ਰੇਡੀਆਂ ਲਗਾ ਕੇ ਕਬਜਾ ਕਰਿਓ ਇਹਨਾਂ ਨੇ ਸਿਰਫ ਇੱਕ ਜਣਾ ਆਇਆ ਕਿੰਨੇ ਆਏ ਇਹ ਕਮਰੇਆਂ ਵਿੱਚ ਬੜੇ ਹੋ ਉੱਥੇ ਤੇ ਕਿਹੜੇ ਮੈਂ ਕਟਾ ਲਿਆ ਯਾਰ ਕੱਢ ਕੇ